ਦੋਸਤੋ, ਜੇਕਰ ਤੁਸੀਂ ਰੀਲਾਂ ਬਣਾਉਣ ਦੇ ਸ਼ੌਕੀਨ ਹੋ ਤਾਂ ਰੀਲਾਂ ਹੁਣ ਬੜੇ ਧਿਆਨ ਅਤੇ ਸਾਵਧਾਨੀ ਦੇ ਨਾਲ ਬਣਾਉਣਾ, ਕਿਉਂਕਿ ਸੋਸ਼ਲ ਮੀਡੀਆ ਤੇ ਪਈ ਕਿਸੇ ਵੀ ਪੋਸਟ ਉੱਤੇ ਅੰਮ੍ਰਿਤਸਰ ਪੁਲਿਸ ਦੀ ਖਾਸ ਨਜ਼ਰ ਰਹਿੰਦੀ ਹੈ। ਤੁਹਾਡੀ ਟੀਵੀ ਸਕਰੀਨ ਦੇ ਉੱਤੇ ਜੋ ਇੱਕ ਕਾਲੇ ਰੰਗ ਦੀ ਥਾਰ ਗੱਡੀ ਦਿਖਾਈ ਦੇ ਰਹੀ ਹੈ, ਜੋ ਸੜਕ ਤੇ ਚੱਲਦੀ ਆ, ਤਾਂ ਰੀਲ ਦੇ ਵਿੱਚ ਗਾਣਾ ਵੀ ਲਗਾਇਆ ਗਿਆ। ਤਾਂ ਉਸ ਰੀਲ ਦੇ ਵਿੱਚ ਦੇਖੋ ਕਿਸ ਤਰੀਕੇ ਦੇ ਨਾਲ ਗੱਡੀ ਦੀ ਨੰਬਰ ਪਲੇਟ ਇੱਕ ਪਲ ਦੇ ਵਿੱਚ ਸਾਹਮਣੇ ਆ ਜਾਂਦੀ ਆ, ਇੱਕ ਪਲ ਦੇ ਵਿੱਚ ਗਾਇਬ ਹੋ ਜਾਂਦੀ ਆ। ਤਾਂ ਜਿੱਦਾਂ ਹੀ ਇਹ ਰੀਲ ਸੋਸ਼ਲ ਮੀਡੀਆ ਉੱਤੇ ਵਾਇਰਲ ਹੋਈ, ਉਸ ਤੋਂ ਬਾਅਦ ਅੰਮ੍ਰਿਤਸਰ ਪੁਲਿਸ ਵੱਲੋਂ ਇਸ ਗੱਡੀ ਦੀ ਭਾਲ ਕਰਨੀ ਸ਼ੁਰੂ ਕੀਤੀ। ਜਿੱਦਾਂ ਹੀ ਗੱਡੀ ਪੁਲਿਸ ਨੂੰ ਮਿਲੀ ਤਾਂ ਪੁਲਿਸ ਨੇ ਗੱਡੀ ਨੂੰ ਕਬਜ਼ੇ ਵਿੱਚ ਲੈ ਕੇ ਬਣਦੀ ਕਾਰਵਾਈ ਕੀਤੀ ਹੈ। ਤੁਹਾਨੂੰ ਦੱਸ ਦਈਏ ਕਿ ਕੋਰਟ ਦਾ ਜੁਰਮਾਨਾ ਪਾਇਆ, ਛੇ ਹਜ਼ਾਰ ਰੁਪਏ ਜੁਰਮਾਨਾ ਪੁਲਿਸ ਪ੍ਰਸ਼ਾਸਨ ਵੱਲੋਂ ਪਾਇਆ ਗਿਆ ਅਤੇ ਨਾਲ ਦੇ ਨਾਲ ਕੁਝ ਹਦਾਇਤਾਂ ਪੁਲਿਸ ਪ੍ਰਸ਼ਾਸਨ ਵੱਲੋਂ ਅੰਮ੍ਰਿਤਸਰ ਦੇ ਲੋਕਾਂ ਨੂੰ ਵੀ ਦਿੱਤੀਆਂ ਗਈਆਂ ਨੇ। ਪੁਲਿਸ ਵੱਲੋਂ ਇਸ ਗੱਡੀ ਮਾਲਕ ਨੂੰ ਜੁਰਮਾਨਾ ਪਾਉਣ ਤੋਂ ਬਾਅਦ ਲੋਕਾਂ ਨੂੰ ਇੱਕ ਮੈਸੇਜ ਵੀ ਦਿੱਤਾ ਗਿਆ। ਇੱਕ ਵਾਰ ਤੁਸੀਂ ਧਿਆਨ ਦੇ ਨਾਲ ਜਰਾ ਇਹ ਵੀ ਸੁਣ ਲਓ।
ਅੰਮ੍ਰਿਤਸਰ ਕਮਿਸ਼ਨਰੇਟ ਦੇ ਥਾਣਾ ਰਣਜੀਤ ਐਵਨਿਊ ਵਿਖੇ ਸਾਨੂੰ ਪਿਛਲੇ ਇੱਕ ਦੋ ਦਿਨ ਤੋਂ ਕਾਫੀ ਵਾਇਰਲ ਵੀਡੀਓ ਜੋ ਸੋਸ਼ਲ ਮੀਡੀਆ ਤੇ ਚੱਲ ਰਹੀ ਸੀ, ਉਹ ਮੌਸੂਲ ਹੋਈ ਸੀ, ਜਿਸ ਵਿੱਚ ਜ਼ਾਹਿਰਾ ਤੌਰ ਤੇ ਇੱਕ ਥਾਰ ਗੱਡੀ ਅ, ਜਿਸ ਦਾ ਨੰਬਰ ਦਿਖ ਰਿਹਾ ਸੀ P B zero two E Q ਤੇਰਾਂ ਸੌ ਇੱਕ, ਉਸ ਗੱਡੀ ਵੱਲੋਂ automatic electric number plate flipper ਦੀ ਵਰਤੋਂ ਕੀਤੀ ਜਾ ਰਹੀ ਸੀ, ਜਿਸ ਦੀ ਵਰਤੋਂ ਕਰਕੇ ਉਹ ਆਪਣੀ ਨੰਬਰ ਪਲੇਟ ਨੂੰ ਛੁਪਾ ਰਿਹਾ ਸੀ, ਜੋ ਕਿ ਮੋਟਰ ਵਹੀਕਲ ਐਕਟ ਦੇ ਤਹਿਤ ਅ, ਇੱਕ ਜੁਰਮ ਹੈ। ਅੱਜ ਇਸ ਵਹੀਕਲ ਨੂੰ, ਇਸ ਥਾਰ ਗੱਡੀ ਨੂੰ ਕਾਬੂ ਕਰਕੇ ਅ, ਅ, ਇਸ ਦੇ ਖਿਲਾਫ ਮੋਟਰ ਵਹੀਕਲ ਐਕਟ ਦੇ ਤਹਿਤ ਚਲਾਨ ਕੀਤਾ ਗਿਆ ਵਾ, ਜਿਸ ਦੇ ਤਹਿਤ ਇਹਨਾਂ ਨੂੰ ਭਾਰੀ ਜੁਰਮਾਨਾ ਭਰਨਾ ਪਵੇਗਾ। ਮੈਂ ਲੋਕਾਂ ਨੂੰ ਇਹ ਅਪੀਲ ਕਰਨਾ ਚਾਹੂੰਗਾ ਕਿ ਅਗਰ ਤੁਸੀਂ ਕਿਸੇ ਵੀ ਤਰੀਕੇ ਨਾਲ ਦੀ ਨੰਬਰ ਪਲੇਟ ਛੁਪਾਉਣੀ, ਉਸ ਨਾਲ ਛੇੜਖਾਨੀ ਕਰਦੇ ਹੋ ਜਾਂ ਕਿਸੇ ਫਲਿੱਪਰ ਨਾਲ ਦੀ ਵਰਤੋਂ ਕਰਦੇ ਹੋ, ਇਹ ਇੱਕ ਤਰੀਕੇ ਨਾਲ ਕਾਨੂੰਨੀ ਤੌਰ ਤੇ ਜੁਰਮ ਹੈ। ਅਗਰ ਤੁਸੀਂ ਇਹੋ ਜਿਹੀ ਐਕਟੀਵਿਟੀ ਵਿੱਚ ਲਿਪਤ ਪਾਏ ਜਾਂਦੇ ਹੋ ਤਾਂ ਤੁਹਾਡੇ ਖਿਲਾਫ ਚਲਾਨ ਕੀਤਾ ਜਾਊਗਾ ਤੇ ਇਸ ਦੇ ਤਹਿਤ ਤੁਹਾਨੂੰ ਭਾਰੀ ਜੁਰਮਾਨਾ ਵੀ ਭਰਨਾ ਪੈ ਸਕਦਾ ਹੈ। Thank you.